ਪੰਜਾਬ ਦੇ ਜਿਹੜੇ ਗਵਰਨਰ ਨੇ, ਉਹਨਾਂ ਨੂੰ ਮੈਮੋਰੰਡਮ ਦੇ ਕੇ ਆਏ ਹਾਂ, ਉਹਦੀ ਕਾਪੀ ਤੁਹਾਨੂੰ ਸ਼ੇਅਰ ਕੀਤੀ ਹੈ। ਮੇਰੇ ਕੋਲ ਹੈਗੇ ਨੇ ਕਿ ਤੇਈ ਦਸੰਬਰ ਦੋ ਹਜ਼ਾਰ ਚੌਵੀ ਨੂੰ ਇੱਕ ਕਲਾਨੌਰ ਪੁਲਿਸ ਸਟੇਸ਼ਨ ਦੇ ਵਿੱਚ ਤਿੰਨ ਮੁੰਡੇ ਸੀ, ਗੁਰਵਿੰਦਰ ਸਿੰਘ, ਜਸ਼ਨ ਸਿੰਘ ਤੇ ਵਰਿੰਦਰ ਸਿੰਘ, ਜਿਨ੍ਹਾਂ ਦਾ ਇਨਕਾਊਂਟਰ ਯੂਪੀ ਦੇ ਵਿੱਚ ਕੀਤਾ ਗਿਆ ਹੈ। ਉਸ ਵੇਲੇ ਜਿਹੜਾ ਪਰਿਵਾਰ ਸੀ, ਇਹਨਾਂ ਨੇ ਕੰਪਲੇਂਟਸ ਮੂਵ ਕੀਤੀਆਂ ਸੁਪਰੀਮ ਕੋਰਟ ਦੇ ਚੀਫ ਜਸਟਿਸ ਨੂੰ, ਜਿਹੜੇ ਇੰਡੀਅਨ ਗਵਰਨਮੈਂਟ ਦੇ ਹੋਮ ਮਿਨਿਸਟਰ ਨੂੰ ਤੇ ਐਪਰੋਪ੍ਰੀਏਟ ਅਥਾਰਟੀਜ਼ ਨੂੰ, ਪੰਜਾਬ ਦੇ ਗਵਰਨਰ ਸਾਹਿਬ ਨੂੰ ਵੀ। ਇਹਨਾਂ ਨੇ ਕਿਹਾ ਕਿ ਜਿਹੜਾ ਇਨਕਾਊਂਟਰ ਹੈਗਾ ਉਹ ਸ਼ੱਕੀ ਹੈ, ਕਿਉਂਕਿ ਇਹ ਬੀਬਾ ਜੀ ਬੈਠੇ ਨੇ, ਇਹਨਾਂ ਦਾ ਬੇਟਾ ਸੀ ਜਸ਼ਨਪ੍ਰੀਤ। ਜਸ਼ਨਪ੍ਰੀਤ ਦੀ ਜਦੋਂ ਸੰਸਕਾਰ ਕਰਨ ਲੱਗੇ, ਸਾਰੇ ਪਿੰਡ ਨੇ ਦੇਖਿਆ ਕਿ ਉਹਦੇ ਤਾਂ ਕੋਈ ਗੋਲੀ ਵੀ ਨਹੀਂ ਲੱਗੀ ਹੈਗੀ, ਉਹਦੀਆਂ ਧੌਣ ਕੁੱਟੀ ਹੋਈ ਸੀ। ਸੋ ਇਹ ਵਰਿੰਦਰ ਸਿੰਘ ਦੇ ਭੈਣ ਹੈ ਤੇ ਇਹ ਉਹਨਾਂ ਦੇ ਜੀਜਾ ਜੀ ਨੇ। ਤਿੰਨੋਂ ਮੁੰਡਿਆਂ ਦਾ ਜਦੋਂ ਇਹਨਾਂ ਨੇ ਪੋਸਟਮਾਰਟਮ ਕੀਤਾ ਹੈ, ਸ਼ੱਕ ਤਾਂ ਪੈਦਾ ਹੋਇਆ ਕਿ ਜਦੋਂ ਐਨਕਾਊਂਟਰ ਕਰਦੇ ਨੇ, ਪੰਜਾਬ ਪੁਲਿਸ ਦਾ ਇੱਕ ਡੀਐਸਪੀ ਤਿੰਨਾਂ ਪਰਿਵਾਰਾਂ ਨੂੰ ਇੱਥੋਂ ਗੱਡੀ 'ਚ ਬਿਠਾ ਕੇ ਯੂਪੀ ਲੈ ਜਾਂਦੇ ਨੇ ਕਿ ਅਸੀਂ ਤੁਹਾਡਾ ਬੱਚਾ ਦਿਖਾਵਾਂਗੇ। ਪੋਸਟਮਾਰਟਮ ਵੀ ਹੋ ਜਾਂਦਾ, ਬੱਚਾ ਇਹਨਾਂ ਨੂੰ ਦਿਖਾਉਂਦੇ ਨਹੀਂ ਤਿੰਨਾਂ ਨੂੰ। ਦਫ਼ਤਰ ਦੇ ਵਿੱਚ ਕਮਰੇ 'ਚ ਬਿਠਾ ਕੇ ਇਹਨਾਂ ਦੇ ਸਿਗਨੇਚਰਸ ਲੈ ਲਏ ਜਾਂਦੇ ਨੇ ਤੇ ਗੱਡੀਆਂ ਸਿੱਧੀਆਂ ਸ਼ਮਸ਼ਾਨ ਘਾਟ ਦੇ ਵਿੱਚ ਲਿਆ ਕੇ ਉਹ ਜਿਹੜਾ ਸੀ ਸੰਸਕਾਰ ਹੋ ਜਾਂਦਾ।
ਉਹ ਯੂਪੀ ਦੇ ਵਿੱਚ ਹੁੰਦਾ।
ਨਹੀਂ, ਯੂਪੀ 'ਚ ਨਹੀਂ ਸੀ, ਗੁਰਦਾਸਪੁਰ ਦੇ ਵਿੱਚ। ਇਹ ਜਦੋਂ ਜਸ਼ਨਪ੍ਰੀਤ ਦਾ ਪਰਿਵਾਰ ਕਹਿੰਦਾ ਕਿ ਇਹਦਾ ਸੈਕਿੰਡ ਪੋਸਟਮਾਰਟਮ ਹੋਣਾ ਚਾਹੀਦਾ, ਕਿਉਂਕਿ ਗੋਲੀ ਦਾ ਨਿਸ਼ਾਨ ਤਾਂ ਹੈ ਹੀ ਨਹੀਂ, ਸਾਰੇ ਪਿੰਡ ਨੇ ਦੇਖਿਆ।
ਸਰ, ਕੈਮਰਾ ਫੇਸ ਕਰਕੇ ਬੋਲੋ ਜੀ, ਕੈਮਰਾ ਫੇਸ ਕਰਕੇ ਬੋਲੋ।
ਹਾਂਜੀ ਹਾਂਜੀ। ਉਹ ਜਦੋਂ ਇਹ ਸ਼ਿਕਾਇਤ ਹੁੰਦੀਆਂ ਨੇ, ਉਹਦੀ ਇਨਵੈਸਟੀਗੇਸ਼ਨ ਸ਼ੁਰੂ ਹੁੰਦੀ ਹੈ। ਪੰਜਾਬ ਪੁਲਿਸ ਦਾ ਲਗਾਤਾਰ ਇਹਨਾਂ ਫੈਮਿਲੀਜ਼ ਦੇ ਉੱਪਰ ਪ੍ਰੈਸ਼ਰ ਹੈਗਾ ਵੀ ਤੁਸੀਂ ਕੇਸ ਵਾਪਸੀ ਲਓ। ਇਨ ਦਾ ਮੀਨ ਟਾਈਮ ਇੱਕ ਪਿੰਡ ਦੇ ਵਿੱਚ ਸਹੂਰ ਖੁਰਦ ਦੇ ਵਿੱਚ ਕਤਲ ਹੁੰਦਾ ਹੈ। ਉਸ ਕਤਲ ਦੇ ਵਿੱਚ ਜਿਹੜਾ ਐਸਐਚਓ ਕਲਾਨੌਰ ਹੈ, ਉਹ ਆਪਦੇ ਪੁਲਿਸ ਅਫਸਰਸ ਨੂੰ ਬਚਾਉਣ ਲਈ ਇਹ ਸਰਦਾਰ ਗੁਰਮੀਤ ਸਿੰਘ ਨੇ, ਜਿਹੜੇ ਵਿਕਟਮ ਵਰਿੰਦਰ ਸਿੰਘ ਦੇ ਜੀਜਾ ਜੀ ਨੇ, ਇਹਨਾਂ ਦਾ ਨਾਮ ਵੀ ਵਿੱਚ ਪਾ ਦਿੰਦੇ ਨੇ। ਇਹ ਬੀਬਾ ਜਿਹੜੇ ਬੈਠੇ ਨੇ, ਜਸ਼ਨਪ੍ਰੀਤ ਦੇ ਪਿਤਾ ਜੀ ਜਿਹੜੇ ਸਰਦਾਰ ਸਰੂਪ ਸਿੰਘ ਨੇ, ਉਹਨਾਂ ਦਾ ਨਾਮ ਵੀ ਉਸ ਐਫ ਆਈ ਆਰ ਦੇ ਵਿੱਚ ਐਡ ਕਰ ਦਿੱਤਾ ਜਾਂਦਾ ਹੈ। ਤੇ ਸਰੂਪ ਸਿੰਘ ਨੂੰ ਤਾਂ ਅਰੈਸਟ ਕੀਤਿਆਂ ਵੀ ਅੱਜ ਦੋ ਮਹੀਨੇ ਤੋਂ ਉੱਪਰ ਹੋ ਗਏ ਨੇ, ਉਹ ਗੁਰਦਾਸਪੁਰ ਜੇਲ੍ਹ 'ਚ ਨੇ। ਉਹਦਾ ਜਿਹੜਾ ਪਰਪਸ ਹੈ, ਪਰਪਸ ਇੱਕ ਹੀ ਹੈ ਕਿ ਜਿਹੜੀ ਇਨਵੈਸਟੀਗੇਸ਼ਨ ਜਿਹੜੀ ਹੈ ਸੀਬੀਆਈ ਦੀ ਮੰਗ ਰਹੇ ਨੇ, ਉਹ ਤੋਂ ਇਹ ਵਾਪਸੀ ਲੈਣ, ਸ਼ਿਕਾਇਤ ਦੀ ਪੈਰਵਾਈ ਨਾ ਕਰਨ। ਅੱਜ ਅਸੀਂ ਗਵਰਨਰ ਜਿਹੜੇ ਪੰਜਾਬ ਦੇ ਨੇ ਤੇ ਐਪਰੋਪ੍ਰੀਏਟ ਅਥਾਰਟੀਜ਼ ਨੂੰ ਸ਼ਿਕਾਇਤਾਂ ਲਿਖ ਕੇ ਕਿਹਾ ਹੈ, ਸਰੂਪ ਸਿੰਘ ਵੀ ਤੇ ਇਹ ਜਿਹੜੇ ਬੈਠੇ ਨੇ ਲਾਗੇ ਗੁਰਮੀਤ ਸਿੰਘ, ਦੋਨੋਂ ਹੀ ਆਪ ਦਾ ਨਾਰਕੋ ਟੈਸਟ, ਪੋਲੀਗ੍ਰਾਫ ਟੈਸਟ ਕਰਾਉਣ ਨੂੰ ਤਿਆਰ ਨੇ। ਉਹ ਟੈਸਟ ਕਰਾ ਕੇ ਵੈਰੀਫਾਈ ਕੀਤਾ ਜਾਏ ਕਿ ਇਹਨਾਂ ਦੇ ਵਿੱਚ ਕੋਈ ਕਸੂਰ ਹੈਗਾ ਕਿ ਨਹੀਂ ਹੈਗਾ। ਦੂਸਰਾ, ਇਸ ਪਰਿਵਾਰ ਨੇ ਅੱਜ ਗਵਰਨਰ ਸਾਹਿਬ ਕੋਲੇ ਵੀ ਮੰਗ ਕੀਤੀ ਹੈ ਕਿ ਕਿਉਂਕਿ ਇਸ ਕੇਸ 'ਚ ਪੰਜਾਬ ਪੁਲਿਸ ਦੇ ਵੱਡੇ ਆਫੀਸਰਸ ਇਨਵੋਲਵ ਨੇ, ਸੋ ਇਸ ਕੇਸ ਦੀ ਜਾਂਚ ਜਿਹੜੀ ਹੈ ਸੀਬੀਆਈ ਤੋਂ ਹੋਣੀ ਚਾਹੀਦੀ ਹੈ। ਬਾਕੀ ਇਹ ਪਰਿਵਾਰ ਨਾਲ ਤੁਸੀਂ ਵਨ ਟੂ ਵਨ ਕਰ ਸਕਦੇ ਹੋ।
ਦੱਸੋ ਵੀ ਅ, ਤੁਸੀਂ ਇਹਨਾਂ ਨੂੰ ਦੱਸੋ ਵੀ ਕਿਵੇਂ ਤੁਹਾਡੇ ਨਾਲ ਸਾਰੀ ਗੱਲ।
ਜਸਨਪ੍ਰੀਤ ਦੀ।
ਹਾਂਜੀ ਹਾਂਜੀ।
ਜਸਨਪ੍ਰੀਤ ਦੇ ਤਿੰਨ ਬੱਚੇ ਮੇਰੇ ਹੈਗੇ ਸੀ, ਇੱਕ ਕਲਾਨੌਰ ਵਾਲਾ ਸੀ ਤੇ ਇੱਕ ਗਵਾਨਾ ਦਾ ਸੀ ਤੇ ਇੱਕ ਮੇਰਾ ਬੱਚਾ ਸੀ ਜਸਨਪ੍ਰੀਤ। ਇਹ ਕਿਸੇ ਕੰਮ ਤੇ ਨਹੀਂ, ਜੋ ਇਹਨਾਂ ਨੇ ਇਲਜ਼ਾਮ ਲਾਤੇ ਆ ਮੇਰੇ ਬੱਚਿਆਂ ਤੇ, ਇੱਥੋਂ ਖੜ ਕੇ ਤੇ ਉੱਥੇ ਮਰਵਾਇਆ ਇਹਨਾਂ। ਪਰ ਕੀਤੀ ਇਹਨਾਂ ਮਾੜੀ ਆ, ਇੰਨੇ ਜੋਗੇ ਨਹੀਂ ਜੋ ਇਹਨਾਂ ਨੇ ਕਿਹਾ। ਤਾਂ ਹੁਣ ਉਹ ਕਹਿੰਦੇ ਆ ਵੀ ਇਹਨਾਂ ਦੇ ਡੈਡੀ ਵੀ ਝੂਠੇ ਕੇਸ ਤੇ ਫੜਾਇਆ ਵਾ, ਵੀ ਮਤਲਬ ਤੂੰ ਕੇਸ ਵਾਪਸ ਲੈ ਲਾ, ਨਹੀਂ ਤਾਂ ਤੈਨੂੰ ਬਾਹਰ ਨਹੀਂ ਅਸੀਂ ਕੱਢਣਾ। ਇਸ ਕਰਕੇ ਉਹ ਬਾਹਰ ਨਹੀਂ ਕੱਢਣ ਡੇ ਆ, ਪਰ ਸਾਡਾ ਕਮਾਉਣ ਵਾਲੇ ਵੀ ਉਹੀ ਆ ਤੇ ਅਸੀਂ ਉਹੀ ਕਰਕੇ ਖਾਣਾ, ਉਹੀ ਕਮਾਉਣਾ। ਮਿਹਨਤ ਕਰਨ ਵਾਲੇ ਬੰਦੇ ਆ ਅਸੀਂ, ਦਿਹਾੜੀ ਧੱਪਾ ਕਰਕੇ ਖਾਣ ਵਾਲੇ ਹੈਗੇ, ਸਾਡੇ ਸਿਰ ਤੇ ਕੋਈ ਵੀ ਨਹੀਂ ਹੈਗਾ।
ਵੀ
ਉਹਨਾਂ ਨੂੰ ਵੀ ਅੰਦਰ ਬੰਦ ਕਰ ਛੱਡਿਆ ਇਹਨਾਂ ਨੇ।
ਬੀਬਾ ਜੀ, ਕਿਹੜਾ ਆਫੀਸਰ ਹੈਗਾ ਜਿਹੜਾ ਤੁਹਾਨੂੰ ਇਹ ਪ੍ਰੈਸ਼ਰਾਈਜ਼ ਕਰ ਰਿਹਾ ਹੈ ਕਿ ਤੁਸੀਂ ਅ, ਜਸ਼ਨ ਦਾ ਜਿਹੜਾ ਕੇਸ ਆ ਉਹ ਵਾਪਸ ਲੈ ਲਓ?
ਇਹ ਪਤਾ ਨਹੀਂ ਉਹਨਾਂ ਦੇ ਹੀ ਆ, ਪਿੰਡ ਵਾਲਿਆਂ ਦੇ, ਮਤਲਬ ਜਿਨ੍ਹਾਂ ਦਾ ਮੁੰਡਾ ਮਰਿਆ ਉਹਨਾਂ ਦੇ ਚਾਲ ਵੱਲੋਂ ਹੀ ਹੋਣ ਡਿਆ ਵਾ।
ਠੀਕ ਹੈ। ਤੇ ਤੁਹਾਡ
ਠੀਕ ਹੈ ਨਾ? ਉਹਨਾਂ ਨੇ ਉਹ ਜਿਹੜਾ ਗੁਰਦਾ ਇੱਥੋਂ ਗ- ਕਲਾਨੌਰ ਵਾਲੀ ਪੁਲਿਸ ਵਾਲੇ ਆ, ਤਾਂ ਉਹ ਡੇ ਨੇ ਦਬਾਅ ਪਾਉਣ ਵੀ ਤੂੰ ਕੇਸ ਮਤਲਬ ਆਪਣਾ ਵਾਪਸ ਲੈ ਲਾ। ਉਹ ਗਏ ਹੀ ਅੰਦਰ।
ਤੁਸੀਂ ਤੁਸੀਂ ਜਸ਼ਨ ਦੇ ਪਰਿਵਾਰ ਤੋਂ ਆ?
ਹਾਂਜੀ। ਜ- ਜਸ਼ਨ ਮੇਰਾ ਪੁੱਤਰ ਹੀ, ਬੇਟਾ ਹੀ।
ਜਸ਼ਨ ਕੀ ਲੱਗਦਾ ਸੀ ਤੁਹਾਡਾ? ਜਸ਼ਨ ਅ, ਵੈਸੇ ਕਰਦਾ ਕੀ ਸੀ, ਕੰਮਕਾਰ ਕੀ ਕਰਦਾ?
ਦਿਹਾੜੀ ਟੱਪਾ ਹੀ ਕਰਦਾ ਸੀ।
ਦਿਹਾੜੀ ਟੱਪਾ ਕਰਦਾ ਸੀਗਾ ਤੇ ਉਹਨੂੰ ਜਿਹੜਾ ਹੈਗਾ ਇੱਕ ਗੈਂਗਸਟਰ ਦੇ ਤਰੀਕੇ ਨਾਲ ਮਾਰ ਦਿੱਤਾ ਗਿਆ।
ਹਾਂ ਹਾਂ, ਉਹ ਝੂਠਾ ਹੀ ਕਿਹਾ ਸੀ ਉਹਨਾਂ ਨੇ, ਝੂਠਾ ਹੀ ਕਿਹਾ ਸੀ।
ਜੀ।
ਉਹ ਤਾਂ ਦਿਹਾੜੀ ਕਰਦਾ ਸੀ, ਉਹਨੂੰ ਤਾਂ ਵਿਚਾਰੇ ਨੂੰ ਪੈਸੇ ਵੀ ਨਹੀਂ ਗਿਣਨੇ ਆਉਂਦੇ ਸੀ, ਹੈ ਹੀ ਅਜੇ ਅਠਾਰਾਂ ਸਾਲਾਂ ਦਾ ਤਾਂ ਸਾਰਾ ਹੈਗਾ ਹੀ ਉਹ।
ਠੀਕ ਹੈ।
ਹਾਂ, ਨਾ, ਦਿਹਾੜੀਦਾਰ ਬੱਚਾ ਹੀ ਉਹ।
ਦਿਹਾੜੀਦਾਰ ਬੱਚਾ ਸੀਗਾ ਤੁਹਾਡਾ? ਠੀਕ ਹੈ।
ਸਾਰੇ ਮੇਰੇ ਪੁੱਤ ਦਿਹਾੜੀ ਕਰਦੇ ਹੀ ਆ।
ਅਰੈਸਟ ਕਿੱਥੋਂ
ਮੈਂ ਇਹਨਾਂ ਨੂੰ ਕਲਾਨੌਰੋਂ ਕੀਤਾ ਸੀ।
ਅਰੈਸਟ ਕਿੱਥੋਂ ਕੀਤਾ ਸੀ ਜਸ਼ਨ ਨੂੰ? ਕਲਾਨੌਰ ਤੋਂ ਲੈ ਕੇ ਗਏ ਆ।
ਹਾਂਜੀ।
ਤੇ ਉਹਦਾ ਐਨਕਾਊਂਟਰ ਦਿਖਾਇਆ ਇਹਨਾਂ ਨੇ ਯੂਪੀ ਦੇ ਵਿੱਚ?
ਯੂਪੀ ਵਿੱਚ ਵਿਖਾਇਆ।
ਉਹਦੇ ਕੋਲੋਂ ਕੀ ਬਰਾਮਦਗੀ ਦੀ ਕੀ ਦਿਖਾਈ ਹੈ ਜਦੋਂ?
ਕੁਛ ਵੀ ਨਹੀਂ, ਇਹਨਾਂ ਨੇ ਆਪਣੇ ਕੋਲੋਂ ਪਾਇਆ, ਜੋ ਵੀ ਪਾਇਆ ਇਹਨਾਂ ਨੇ। ਇੱਥੋਂ ਤਾਂ ਖਾਲੀ ਹੱਥ ਗਏ ਆ।
ਸਿਮਰਨ ਜੀ, ਉਹ ਜਿਹੜਾ ਜਸ਼ਨਪ੍ਰੀਤ ਤੇ ਹੋਰ ਤਿੰਨ ਮੁੰਡੇ ਮਾਰੇ ਸੀ, ਉਹ ਟੈਰਰਿਸਟ ਕਹਿ ਕੇ ਮਾਰੇ ਸੀ, ਨਾ ਕਿ ਗੈਂਗਸਟਰ ਕਹਿ ਕੇ ਮਾਰੇ ਸੀ।
ਹਾਂਜੀ।
ਅ, ਜੀ।
ਠੀਕ ਹੈ, ਤੇ ਇਹ ਦੱਸੋ ਵੀ ਉਹ ਬੱਚਿਆਂ ਤੇ ਇਲਜ਼ਾਮ ਕੀ ਲਾਇਆ ਸੀ ਪੁਲਿਸ ਨੇ ਉਸ ਵੇਲੇ?
ਪੁਲਿਸ ਨੇ ਇੱਕ ਐਲੀਗੇਸ਼ਨ ਲਾਇਆ ਕਿ ਕਲਾਨੌਰ ਦੇ ਨੇੜੇ ਇੱਕ ਪੁਲਿਸ ਦੀ ਚੌਂਕੀ ਸੀ, ਇਹਨਾਂ ਨੇ ਉਸ 'ਚ ਗ੍ਰਨੇਡ ਸੁੱਟਿਆ ਹੈਗਾ, ਜਦੋਂ ਕਿ ਉਹ ਜਿਹੜੀ ਚੌਂਕੀ ਹੈ ਆਲਰੇਡੀ ਬੰਦ ਹੈਗੀ ਹੈ।
ਹੂੰ। ਅੱਛਾ, ਗ੍ਰਨੇਡ ਅਟੈਕ। ਹੂੰ।
ਇਹਨਾਂ ਨੇ ਬੱਚੇ ਇੱਥੋਂ ਤਿੰਨੋਂ ਅ, ਜਿਹੜੇ ਸੀ ਉਹਨਾਂ ਨੂੰ ਕਿਸੇ ਢੰਗ ਨਾਲ ਲੈ ਕੇ ਗਏ ਨੇ। ਸਾਡਾ ਇਹ ਹੈਗਾ ਕਿ ਜਿਹੜਾ ਜਦੋਂ ਉਹਨਾਂ ਦੀ ਸੀਸੀਟੀਵੀ ਫੁਟੇਜ ਹੋਟਲ 'ਚ ਆ ਗਈ ਉੱਥੇ ਯੂਪੀ ਦੇ ਵਿੱਚ, ਉਹਨਾਂ ਕੋਲ ਕੋਈ ਹਥਿਆਰ ਨਹੀਂ ਹੈਗਾ। ਸੋ ਜਦੋਂ ਤੁਸੀਂ ਬੰਦੇ ਜਿਉਂਦੇ ਫੜ ਲਏ ਨੇ ਉੱਥੇ, ਪੁਲਿਸ ਦਾ ਫਰਜ਼ ਹੁੰਦਾ, ਜਿਹੜਾ ਕਾਨੂੰਨ ਕਹਿੰਦਾ ਹੈ ਕਿ ਪੁਲਿਸ ਦਾ ਕੰਮ ਹੈ ਬੰਦੇ ਨੂੰ ਫੜ ਕੇ ਚਲਾਨ ਪੁੱਟ ਕਰਨਾ।
ਕੋਰਟ ਦਾ ਕੰਮ ਹੈ ਉਹਨੂੰ ਸਜ਼ਾ ਦੇਣੀ, ਕੋਰਟ ਦੀ ਮਰਜ਼ੀ ਹੈ ਕਿ ਉਹਨੇ ਕਿਸ ਕਿਸਮ ਦੀ ਸਜ਼ਾ ਦੇਣੀ ਹੈ। ਜੀ ਪੁਲਿਸ ਵਾਲੇ ਜੱਜ ਵੀ ਆਪ ਹੀ ਬਣ ਜਾਣਗੇ, ਫਿਰ ਰੂਲ ਆਫ ਲਾਅ ਕਿੱਥੇ ਰਹੇਗਾ? ਆਰਟੀਕਲ ਇੱਕੀ ਕਹਿੰਦਾ ਹੈ ਕਿ ਕਿਸੇ ਬੰਦੇ ਨੂੰ ਵੀ ਡਿਊ ਪ੍ਰੋਸੀਜਰ ਆਫ ਲਾਅ ਤੋਂ ਬਿਨਾਂ ਤੁਸੀਂ ਖਤਮ ਨਹੀਂ ਕਰ ਸਕਦੇ, ਉਹਦੀ ਜਾਨ ਨਹੀਂ ਲੈ ਸਕਦੇ। ਤੇ ਇਸ ਕੇਸ ਵਿੱਚ ਕੀ ਹੈਗਾ ਕਿ ਜਿਹੜਾ ਜਸ਼ਨ ਹੈ, ਉਹਦੇ ਤਾਂ ਜਦੋਂ ਸੰਸਕਾਰ ਕਰਨ ਲੱਗੇ ਨੇ, ਉਹਦੇ ਸਰੀਰ 'ਤੇ ਕੋਈ ਗੋਲੀ ਦਾ ਨਿਸ਼ਾਨ ਵੀ ਨਹੀਂ ਮਿਲਿਆ। ਜਦੋਂ
ਚਲੋ ਦੂਜੀ ਗੱਲ ਇਹ, ਜਿਹੜੇ ਹੁਣ ਤੁਸੀਂ ਗੱਲ ਲੈ ਕੇ ਆਏ ਹੋ, ਅੱਜ ਗਵਰਨਰ ਸਾਹਿਬ ਨੂੰ ਮਿਲ ਕੇ ਆਏ ਹੋ, ਇਹ ਮਰਡਰ ਕੇਸ ਕਿਸ ਦਾ ਮਰਡਰ ਹੋਇਆ, ਇਹਨਾਂ ਦਾ ਕੀ ਕਨੈਕਸ਼ਨ ਦੱਸਿਆ ਗਿਆ ਭਾਈ ਸਾਹਿਬ ਦਾ ਤੇ ਸਰੂਪ ਸਿੰਘ ਦਾ?
ਇਹ ਤੁਹਾਨੂੰ ਆਪ ਹੀ ਦੱਸਦੇ ਨੇ ਜੀ।
ਇਹਨਾਂ ਨੂੰ ਸਮਝਾਓ ਨਾ ਤੁਸੀਂ।
ਇਹ ਉਸ ਵੇਲੇ ਗੁਰਦੁਆਰਾ ਸਾਹਿਬ ਦੇ ਵਿੱਚ ਨੇ, ਸਾਰਾ ਕੁਝ ਸੀਸੀਟੀਵੀ।
ਅਸੀਂ ਜੀ ਉਦੋਂ ਆਪਣੇ
ਭਾਈ ਸਾਹਿਬ, ਪਹਿਲਾਂ ਤੁਸੀਂ ਦੱਸੋ ਤੁਸੀਂ ਕੌਣ ਹੋ ਤੇ ਕਿਹੜੇ ਵਿਕਟਮ ਦੇ ਨਾਲ ਤੁਸੀਂ ਜੁੜੇ ਹੋਏ ਹੋ?
ਮੈਂ ਜੀ ਪਿੰਡ ਸ਼ੂਰ ਤੋਂ ਆ, ਰਵਿ ਰਵਿੰਦਰ ਸਿੰਘ ਰਵੀ ਦਾ ਮਤਲਬ ਉਹ ਜੀਜਾ ਵਾ, ਉਹ ਮੇਰਾ ਸਾਲਾ ਸੀ।
ਠੀਕ ਹੈ ਜੀ। ਅੱਛਾ, ਠੀਕ ਹੈ
ਅਤੇ ਉਹ ਉਹਨਾਂ ਦੀ ਜੀ ਆਪਾਂ ਕੇਸ ਦੀ ਪੈਰਵਾਈ ਕਰਦੇ ਪਏ ਮੈਂ ਅਤੇ ਸਰੂਪ ਸਿੰਘ।
ਜੀ।
ਰਵਿੰਦਰ ਸਿੰਘ ਰਵੀ ਦਾ ਮਤਲਬ ਕੋਈ ਪਿੱਛੇ ਪੈਰਵਾਈ ਕਰਨ ਵਾਲਾ ਕੋਈ ਨਹੀਂ, ਉਹਦੀ ਆਪਾਂ ਕਰਦੇ ਪਏ ਸੀ ਪੈਰਵਾਈ। ਅਸੀਂ ਸੁਪਰੀਮ ਕੋਰਟ 'ਚ ਵੀ ਮਤਲਬ ਐਪਲੀਕੇਸ਼ਨਾਂ ਦਿੱਤੀਆਂ, ਹੋਰ ਵੀ ਉੱਚੇ ਅਧਿਕਾਰੀਆਂ ਨੂੰ ਦਿੱਤੀਆਂ, ਮਤਲਬ ਅਸੀਂ ਸੀ ਬੀ ਆਈ ਉਹਦੀ ਜਾਂਚ ਕਰਵਾਉਣਾ ਚਾਹੁੰਦੇ ਸੀ। ਜਦੋਂ ਸਾਨੂੰ ਸ਼ੱਕ ਪਿਆ ਵਾ, ਮਤਲਬ ਰਵਿੰਦਰ ਸਿੰਘ ਰਵੀ ਦੇ 'ਤੇ ਗੋਲੀ ਵੱਜੀ ਅਤੇ ਜਿਹੜਾ ਜਸ਼ਨਪ੍ਰੀਤ ਸੀ ਨਾ, ਉਹਦੇ ਤੋਂ ਸਾਨੂੰ ਸ਼ੱਕ ਪਿਆ, ਮਤਲਬ ਉਹਨੂੰ ਰਗਾਂ 'ਤੇ ਨਿਸ਼ਾਨ ਸੀ, ਉਹਨੂੰ ਰਗਾਂ ਘੁੱਟ ਕੇ ਮਤਲਬ ਮਾਰਿਆ ਗਿਆ ਅਤੇ ਸਾਨੂੰ ਇਹੀ ਸ਼ੱਕ ਆ ਮਤਲਬ ਇਹਨਾਂ ਨਾਲ ਨਜਾਇਜ਼ ਕੀਤਾ ਵਾ। ਅਤੇ ਅਸੀਂ ਉਹਦੀ ਜਾਂਚ ਕਰਦੇ ਪਏ ਸੀ, ਮਤਲਬ ਇੱਦਾਂ ਪੈਰਵਾਈ ਦੋਨੇ ਦੋਨੇ ਬਸ ਜਾਂਦੇ ਸੀ। ਉਹਦੇ ਵਿੱਚ ਸਾਡੇ ਪਿੰਡੋਂ ਮੁੰਡੇ ਦਾ ਕਤਲ ਹੋਇਆ। ਪਿੰਡ ਤੋਂ ਕੋਈ ਪਿੰਡ ਦਾ ਮੁੰਡਾ ਵਾ, ਛੇ ਸੱਤ ਕਿਲੋਮੀਟਰ ਜਾ ਕੇ ਗਾਂਹ ਹੋਇਆ ਵਾ, ਕਲਾਨੌਰ ਦੇ ਲਾਗੇ ਜਾ ਕੇ। ਅਤੇ ਉਸ ਟਾਈਮ ਅਸੀਂ ਗੁਰਦੁਆਰਾ ਸਾਹਿਬ ਸਾਡੇ ਪਿੰਡ ਦੇ ਵਿੱਚ ਨਾ ਮੌਤ ਹੋਈ ਸੀ ਅਤੇ ਉਹਨਾਂ ਦਾ ਭੋਗ ਸੀ, ਮਤਲਬ ਅਖੰਡ ਪਾਠ ਸਾਹਿਬ ਵੀ ਗੁਰਦੁਆਰਾ ਸਾਹਿਬ, ਅਤੇ ਆਪਾਂ ਦੋਨੇ ਉੱਥੇ ਆ। ਉੱਥੇ ਅਸੀਂ ਐਪਲੀਕੇਸ਼ਨਾਂ ਵੀ ਦਿੱਤੀਆਂ ਨੇ, ਮਤਲਬ ਤੁਸੀਂ ਚੈੱਕ ਉੱਥੇ ਚ ਕਰੋ, ਚੈੱਕ ਕੈਮਰੇ ਚੈੱਕ ਕਰੋ, ਅਸੀਂ ਮਤਲਬ ਗੁਰਦੁਆਰਾ ਸਾਹਿਬ ਹੀ ਆ। ਅਤੇ ਉਹਦੇ 'ਚ ਕਹਿਣ ਦੇ ਬਾਵਜੂਦ ਵੀ ਮਤਲਬ ਸਾਡੇ 'ਤੇ ਮਤਲਬ ਨਜਾਇਜ਼ ਪਰਚਾ ਕੱਟਤਾ।
ਤੁਸੀਂ ਉਹ ਕੈਮਰਾ ਕੈਮਰਾ ਦੀ ਜਿਹੜੀ ਸੀਸੀਟੀਵੀ ਫੁਟੇਜ ਹੈਗੀ ਆ, ਉਹ ਕਢਵਾਈ ਆ ਤੁਸੀਂ? ਉਹ ਤੁਹਾਡੇ ਕੋਲ ਹੈਗੀ ਆ?
ਅਸੀਂ ਅਸੀਂ ਮਤਲਬ ਜਦੋਂ ਸਾਡੇ 'ਤੇ ਉਹਨਾਂ ਨੇ ਜ਼ੋਰ ਪਾ ਤਾ ਜੀ, ਪਰਚਾ ਹੋ ਗਿਆ ਵਾ, ਅਸੀਂ ਗਾਂਹ ਪਿਛਾਂਹ ਹੋ ਗਏ, ਸਾਨੂੰ ਪਿੰਡ 'ਚੋਂ ਕੱਢ ਪਿੰਡ 'ਚੋਂ ਤਾਂ ਕੱਢਣ ਨਹੀਂ ਦਿੱਤੀ ਅਤੇ ਪੁਲਿਸ ਨੂੰ ਅਸੀਂ ਐਪਲੀਕੇਸ਼ਨ ਦਿੱਤੀ ਹੈ ਜੀ ਉਸ ਦਿਨ ਬਾਰਾਂ ਤਰੀਕ 'ਤੇ, ਮਤਲਬ ਮਰਡਰ ਹੁੰਦਾ ਵਾ ਫਰਵਰੀ 'ਚ, ਅਤੇ ਅਸੀਂ ਤੇਰ੍ਹਾਂ ਤਰੀਕ ਨੂੰ ਐਪਲੀਕੇਸ਼ਨ ਦਿੱਤੀ ਆ।
ਇਹ ਕਤਲ ਦੇ ਵਿੱਚ ਤੁਹਾਡਾ ਨਾਂ ਪਾਇਆ ਤੇ ਸਰੂਪ ਸਿੰਘ ਦਾ ਪਾਇਆ, ਅਸਲ ਤੇ ਜਾਂ ਜਿਹੜੇ ਮੇਨ ਮੁਲਜ਼ਮ ਬਣਾਏ ਆ ਉਹ ਕੌਣ ਨੇ?
ਉਹ ਮੇਨ ਮੁਲਜ਼ਮ 'ਤੇ ਜੀ ਉਹ ਦੂਜੀ ਮਤਲਬ ਦੋ ਸਰਪੰਚ ਸੀ, ਮਤਲਬ ਜਿੱਦਾਂ ਇੱਕ ਹਰਿਆ ਸਰਪੰਚ ਸੀ, ਉਹਦਾ ਬੇਟਾ ਵਾ, ਉਹਨਾਂ ਦਾ ਆਪੋ 'ਚ ਹੀ ਅਤੇ
ਕਿਸ ਕੀ ਉਹਨਾਂ ਦਾ ਕੀ ਆ?
ਉਹਨਾਂ ਦਾ ਕੋਈ ਆਪੋ 'ਚ ਝਗੜਾ ਝੁਗੜਾ ਹੋਈ ਕੋਈ, ਮਤਲਬ ਫੜੇ ਤੇ ਮੇਨ ਉਹਨਾਂ ਨੂੰ ਫੜਿਆ ਵਾ ਅਤੇ ਸਾਨੂੰ ਤਾਂ ਨਾਲ ਦਾਖਲ ਕਰਤਾ ਵਿੱਚ।
ਪੁਰਾਣਾ ਕੋਈ ਝਗੜਾ ਚੱਲਦਾ।
ਉਹਨਾਂ ਨੂੰ ਫੜ ਵੀ ਲਿਆ ਉਹਨਾਂ ਨੇ।
ਉਹਨਾਂ ਨੂੰ ਫੜੇ ਵੀ ਗਏ ਆ ਜੀ ਉਹ ਮਤਲਬ।
ਮੇਨ ਮੁਜਰਮ ਫੜੇ ਗਏ ਤੇ ਤੁਹਾਨੂੰ ਨਾਲ ਸਹਿ ਫਾਂਸੀ ਬਣਾ ਦਿੱਤਾ।
ਤਾਂ ਤੁਹਾਡੇ ਬਾਰੇ, ਇਹਨਾਂ ਬਾਰੇ ਐਫ ਆਈ ਆਰ ਚ ਕੀ ਸਿਮਰਨ ਜੀ ਦੱਸਿਓ ਜਿਹੜਾ ਇਹਨਾਂ ਨੇ ਐਫ I R ਚ ਕਿਵੇਂ ਨਾਮ ਪਾਇਆ ਇਹਨਾਂ ਦਾ, ਇਹ ਦੱਸੋ।
ਐਫ I R ਦੇ ਵਿੱਚ ਤੁਹਾਡਾ ਕਨੈਕਸ਼ਨ ਕਿੱਥੇ ਜੁੜਿਆ? ਹਾਂ, ਕਨੈਕਸ਼ਨ ਕੀ ਜੁੜਿਆ ਤੁਹਾਡਾ?
ਅਸੀਂ ਗੁਰਦੁਆਰੇ ਹੀ।
ਇਹਨਾਂ ਦਾ ਨਾ ਐਫ I R 'ਚ ਰੋਲ ਕੀ ਪਾਇਆ ਇਹਨਾਂ ਨੇ?
ਕਨੈਕਸ਼ਨ ਇਵੇਂ ਹੈ ਜੀ, ਇਹ ਪਿੰਡ ਦੇ ਵਿੱਚ ਕੋਈ ਜਗਤਾਰ ਸਿੰਘ ਦੀ ਮੌਤ ਹੁੰਦੀ ਹੈ, ਇਹ ਸਾਰੇ ਬੰਦੇ ਉੱਥੇ ਗੁਰਦੁਆਰਾ ਸਾਹਿਬ 'ਚ ਸੀ, ਸਰੂਪ ਸਿੰਘ ਵੀ ਤੇ ਵੀ। ਕਤਲ ਇੱਕ ਵਜੇ ਦੇ ਕਰੀਬ ਹੁੰਦਾ ਹੈ। ਜਿਹੜਾ ਬੰਦਾ ਇਹਨਾਂ ਦੇ ਖਿਲਾਫ ਗਵਾਹ ਬਣਿਆ, ਸ਼ਿਕਾਇਤ ਕਰਤਾ ਹੈ, ਉਹ ਕਹਿੰਦੇ ਜੀ ਇਹ ਮੋਟਰਸਾਈਕਲ ਤੇ ਪਿੱਛੇ ਬੈਠੇ ਸੀ ਜਦੋਂ ਗੋਲੀਆਂ ਮਾਰੀਆਂ ਨੇ, ਜਦੋਂ ਕਿ ਉਸ ਬੰਦੇ ਦੀ ਸੀਸੀਟੀਵੀ ਫੁਟੇਜ ਪਿੰਡ 'ਚ ਹੈ। ਉਹ ਪਿੰਡ 'ਚ ਮੋਟਰਸਾਈਕਲ ਤੇ ਇੱਕ ਡੇਢ ਵਜੇ, ਇੱਕ ਵੱਜ ਕੇ ਬਾਈ ਮਿੰਟ ਤੇ ਉਹ ਇੱਕ ਘਰ ਦੇ ਅੱਗਿਓਂ ਲੰਘ ਰਿਹਾ। ਉਹ ਪੁਲਿਸ ਨੇ ਜਿਹੜੇ ਜ਼ਬਰਦਸਤੀ ਜਿਵੇਂ ਹੁੰਦਾ ਪ੍ਰੈਸ਼ਰਾਈਜ਼ ਕਰਕੇ ਉਹਦੇ ਸਾਈਨ ਕਰਾ ਕੇ ਤੇ ਇਹਨਾਂ ਦੇ ਨਾਂ ਪਵਾ ਦਿੱਤੇ ਨੇ ਕਿ ਤਾਂ ਜੋ ਕਿ ਇਹਨਾਂ ਤੇ ਪ੍ਰੈਸ਼ਰ ਕ੍ਰੀਏਟ ਕੀਤਾ ਜਾ ਸਕੇ। ਨਾ ਤਾਂ ਪੁਲਿਸ ਨੇ ਇਸ ਤੱਕ ਕੋਈ
ਇਹਨਾਂ ਦਾ ਇਹਨਾਂ ਦਾ ਰੋਲ ਇਹ ਦਿਖਾਇਆ ਵੀ ਇਹਨਾਂ ਦੇ ਮੋਟਰਸਾਈਕਲ ਦੇ ਪਿੱਛੇ ਬਹਿ ਕੇ ਗਏ ਆ ਜਾਂ ਗੋਲੀਆਂ ਮਾਰੀਆਂ, ਇਹ ਵੀ ਮੋਟਰਸਾਈਕਲ ਦੇ ਪਿੱਛੇ ਬੈਠੇ ਸੀ।
ਤੇ ਗੋਲੀਆਂ ਮਾਰਨ ਵਾਲੇ ਤੇ ਮਤਲਬ ਵੱਖਰੇ ਮੋਟਰਸਾਈਕਲ ਤੇ, ਸਾਨੂੰ ਵੱਖਰਾ ਮੋਟਰਸਾਈਕਲ ਦੇ ਨਾਲ ਲਾਇਆ।
ਮਤਲਬ ਇਹਨਾਂ ਨੂੰ ਇਹ ਸ਼ੋਅ ਕੀਤਾ ਕਿ ਕਤਲ ਦੇ ਵੇਲੇ ਇਹ ਵੀ ਕਾਤਲਾਂ ਦੇ ਨਾਲ ਸੀ, ਜਦੋਂ ਕਿ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਬੈਠੇ ਨੇ।
ਨਾਲ ਨਾਲ
ਜਿਹੜੇ ਵਿਕਟਮ ਪਰਿਵਾਰ ਹੈ, ਉਹ ਵੀ ਗੁਰਦੁਆਰਾ ਸਾਹਿਬ ਦੇ ਵਿੱਚ ਪਰਿਵਾਰ ਦੇ ਜੀ ਬੈਠੇ ਨੇ। ਇਹਨਾਂ ਦੀ ਸੀਸੀਟੀਵੀ ਫੁਟੇਜ ਨਾ ਤੇ ਉਹ ਪ੍ਰੀਜ਼ਰਵ ਪੁਲਿਸ ਸਾਹਮਣੇ ਲੈ ਕੇ ਆ ਰਹੀ ਹੈ, ਨਾ ਇਹਨਾਂ ਦੀ ਟਾਵਰ ਲੋਕੇਸ਼ਨਸ ਲੈ ਕੇ ਆ ਰਹੀ ਹੈ। ਈਵਨ ਜਿਹੜਾ ਬੰਦਾ ਇਹਨਾਂ ਦੇ ਖਿਲਾਫ ਬਿਆਨ ਦੇ ਰਿਹਾ ਹੈ, ਉਹਦੀ ਵੀ ਤੁਹਾਨੂੰ ਵੀਡੀਓ ਸ਼ੇਅਰ ਕਰ ਦਿੰਦੇ ਹਾਂ। ਉਹ ਤਾਂ ਪਿੰਡ 'ਚ ਫਿਰ ਰਿਹਾ ਹੈਗਾ, ਸੀਸੀਟੀਵੀ ਕੈਮਰਿਆਂ ਦੇ ਹੇਠ ਹੈ। ਸੋ ਉਹ ਪੁਲਿਸ ਦਾ ਇੱਕ ਹੀ ਇਹਨਾਂ ਤੇ ਪ੍ਰੈਸ਼ਰ ਹੈ, ਜਿਹੜਾ ਡੀਐਸਪੀ ਕਲਾਨੌਰ ਹੈ, ਉਹ ਜੇਲ੍ਹ 'ਚ ਜਾ ਕੇ ਵੀ ਸਰੂਪ ਸਿੰਘ ਨੂੰ ਪ੍ਰੈਸ਼ਰਾਈਜ਼ ਕਰ ਰਿਹਾ ਕਿ ਤੁਸੀਂ ਉਹ ਸ਼ਿਕਾਇਤ ਵਾਪਸੀ ਲੈ ਲਓ, ਫਿਰ ਅਸੀਂ ਜਿਹੜਾ ਇਹ ਕੇਸ ਹੈ ਕਤਲ ਦਾ ਤੁਹਾਡੇ ਖਿਲਾਫ ਵਿਡਰਾਅ ਕਰ ਲਵਾਂਗੇ।
ਕੋਈ ਜੇਲ੍ਹ ਸੁਪਰਡੈਂਟ ਦੇ ਥਰੂ ਕੋਈ ਐਪਲੀਕੇਸ਼ਨ ਦਿੱਤੀ ਹੈ ਸਰੂਪ ਸਿੰਘ ਨੇ?
ਡੀ ਐਸ ਪੀ ਦੇ ਜੇਲ੍ਹ 'ਚ ਜਾਣ ਦਾ ਕੋਈ ਰਿਕਾਰਡ ਹੈ? ਡੀਐਸਪੀ ਦੇ ਜੇਲ੍ਹ 'ਚ ਜਾਣ ਦਾ ਕੋਈ ਰਿਕਾਰਡ ਹੈ, ਜਿਵੇਂ ਲੌਗ ਬੁੱਕ ਹੁੰਦੀ ਹੈ ਜੇਲ੍ਹ ਦੀ? ਉਹ
ਉਹਦੀ ਜੇਲ੍ਹ ਦੇ ਵਿੱਚੋਂ ਸਟਾਪ ਆਫੀਸਰਸ ਹੀ ਵੈਰੀਫਾਈ ਕਰ ਸਕਦੇ ਨੇ, ਉਹਦੀ ਟਾਵਰ ਲੋਕੇਸ਼ਨ ਤੋਂ ਵੈਰੀਫਾਈ ਹੋ ਸਕਦਾ ਹੈ।
ਨਹੀਂ, ਉਸ ਚੀਜ਼ ਦੀ ਤੁਸੀਂ ਡਿਮਾਂਡ ਕੀਤੀ ਆ ਕੋਈ ਉੱਥੇ ਜਾਂਚ ਦੀ ਵੀ ਡੀਐਸਪੀ ਉੱਥੇ ਜਾਂਦਾ ਤੇ ਮਿਲਦਾ, ਪ੍ਰੈਸ਼ਰਾਈਜ਼
ਲੌਗ ਬੁੱਕ ਹੁੰਦੀ ਹੈ ਸਰ ਜੇਲ੍ਹ ਦੇ ਵਿੱਚ ਇਹਨਾਂ ਦੀ।
ਉਹ ਅਸੀਂ ਸ਼ਿਕਾਇਤ ਕੀਤੀ ਹੈ ਜੀ ਸਾਰੀ।
ਕਰਦਾ ਇਹ ਇਸ ਗਵਰਨਰ ਸਾਹਿਬ ਨੂੰ?
ਹਾਂ, ਜੇ ਇਹਦੀ ਜਾਂਚ ਹੋ ਜਾਂਦੀ ਹੈ ਸੀਬੀਆਈ ਦੀ ਤਾਂ ਸਾਰਾ ਕੁਝ ਹੀ ਸਾਹਮਣੇ ਆ ਜਾਣਾ।
ਹੂੰ।
ਸਿਮਰਨ ਜੀ, ਇੱਕ ਗੱਲ ਕਲੀਅਰ ਕਰੋ, ਇਹ ਜਿਹੜੇ ਤੁਸੀਂ ਲੜਕਿਆਂ ਦੀ ਗੱਲ ਕਰ ਰਹੇ ਹੋ, ਇਹ ਉਹੀ ਲੜਕੇ ਨੇ ਜਿਨ੍ਹਾਂ ਦੀਆਂ ਪਹਿਲਾਂ ਫੋਟੋਜ਼ ਆਉਂਦੀਆਂ ਸੇਮ ਕੱਪੜਿਆਂ ਦੇ ਵਿੱਚ, ਉਹ ਜਿਉਂਦੇ ਦਿਖਾਏ ਜਾਂਦੇ ਆ ਪੁਲਿਸ ਵੱਲੋਂ, ਤੇ ਬਾਅਦ 'ਚ ਉਹਨਾਂ ਦਾ ਐਨਕਾਊਂਟਰ ਜਿਹੜੇ ਹੈਗੇ ਆ ਉਹ ਡੈੱਡ ਬਾਡੀਜ਼ ਦਿਖਾਈਆਂ ਜਾਂਦੀਆਂ, ਸੇਮ ਕੱਪੜਿਆਂ 'ਚ ਡੈੱਡ ਬਾਡੀਜ਼ ਹੁੰਦੀਆਂ ਨੇ?
ਹਾਂ, ਇਹ ਉਹੀ ਕੇਸ ਹੈ ਯੂਪੀ ਵਾਲਾ।
ਤੁਸੀਂ ਜਿਹੜਾ ਅਹ, ਉਹਨਾਂ ਦਾ ਭੋਗ ਵੀ ਜਿਹੜਾ ਹੈਗਾ ਉਹਨਾਂ ਦੇ ਪਿੰਡ।